ਨਾਭਾ ਦੇ ਹਲਕਾ ਵਿਧਾਇਕ Gurdev Singh Devman Dengue ਦੀ ਰੋਕਥਾਮ ਲਈ ਸਿਹਤ ਵਿਭਾਗ ਦੀ ਟੀਮ ਨਾਲ ਮਿਲ ਕੇ Dengue ਦੇ ਜਿੱਥੇ Larvae ਨੂੰ ਚੈੱਕ ਕਰਨ ਲਈ ਲੋਕਾਂ ਦੇ ਘਰਾਂ ਵਿੱਚ ਪਹੁੰਚੇ, ਉੱਥੇ ਹੀ ਸ਼ਹਿਰ ਵਿੱਚ ਦਵਾਈ ਦਾ ਛਿੜਕਾਅ ਵੀ ਕਰਵਾਇਆ। ਇਸ ਮੌਕੇ ਵਿਧਾਇਕ ਦੇਵਮਾਨ ਨੇ ਕਿਹਾ ਕਿ Dengue ਦੀ ਰੋਕਥਾਮ ਲਈ ਸਾਨੂੰ ਆਪ ਵੀ ਖੁਦ ਧਿਆਨ ਰੱਖਣਾ ਪਵੇਗਾ। ਇਸ ਮੌਕੇ ਵਿਧਾਇਕ Gurdev Singh Devman ਨੇ ਕਿਹਾ ਕਿ Dengue ਦੀ ਰੋਕਥਾਮ ਲਈ ਹਲਕੇ ਵਿੱਚ ਮੁਹਿੰਮ ਸ਼ੁਰੂ ਕੀਤੀ ਗਈ ਹੈ ਤਾਂ ਜੋ Dengue ਦੀ ਬਿਮਾਰੀ ਤੋਂ ਬਚਾਅ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਮੁਹਿੰਮ ਸਾਰੇ ਸ਼ਹਿਰ ਵਿੱਚ ਚੱਲੇਗੀ ਅਤੇ ਸਿਹਤ ਵਿਭਾਗ ਦੀ ਟੀਮ ਖੁਦ ਆਪ ਜਾ ਕੇ ਲੋਕਾਂ ਨੂੰ ਸੁਚੇਤ ਵੀ ਕਰ ਰਹੀ ਹੈ। ਨਾਭਾ ਦੇ ਸਰਕਾਰੀ ਹਸਪਤਾਲ ਦੇ SMO doctor Veenu Goyal ਨੇ ਕਿਹਾ ਕਿ Dengue ਦੀ ਰੋਕਥਾਮ ਲਈ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ, ਘਰਾਂ ਵਿੱਚ ਪਾਣੀ ਬਿਲਕੁਲ ਵੀ ਖੜ੍ਹਾ ਨਹੀਂ ਹੋਣ ਦੇਣਾ ਚਾਹੀਦਾ।
ਦੇਖੋ, Dengue ਬੜੀ ਭਿਆਨਕ ਬਿਮਾਰੀ ਹੈ ਜੀ। ਔਰ Dengue ਹੁੰਦਾ ਕਿਵੇਂ? ਜਿਹੜੇ ਸਾਡੇ ਘਰ ਨੇ, ਘਰਾਂ ਦੇ ਵਿੱਚ ਇੱਕ ਫਰਿੱਜ ਦੇ ਵਿੱਚ ਟਰੇ ਹੁੰਦੀ ਹੈ ਜਿਹਦੇ ਵਿੱਚ ਪਾਣੀ ਐਕਸਟਰਾ ਉਹ ਇਕੱਠਾ ਹੋ ਜਾਂਦਾ, ਫਿਰ ਉਹ ਖੜ੍ਹਾ ਰਹਿੰਦਾ, ਆਪਾਂ ਧਿਆਨ ਨਹੀਂ ਕਰਦੇ, ਉਹ 'ਚ ਲਾਵਾ ਪੈਦਾ ਹੋ ਜਾਂਦਾ, ਉੱਥੋਂ ਹੀ ਜਿਹੜਾ ਜੀ Dengue ਦਾ ਮੱਛਰ ਪੈਦਾ ਹੁੰਦਾ। ਇਸੇ ਤਰੀਕੇ ਨਾਲ ਛੱਤਾਂ ਦੇ ਉੱਪਰ ਕੋਈ ਖਾਲੀ ਬਰਤਨ ਪਏ ਆ ਤੇ ਉਹ ਆਪਾਂ ਧਿਆਨ ਨਹੀਂ ਕਰਦੇ, ਉਹਦੇ ਵਿੱਚ ਪੈਦਾ ਹੁੰਦਾ, ਜਾਂ ਗਮਲਿਆਂ ਦੇ ਵਿੱਚ ਪਾਣੀ ਖੜ੍ਹਾ ਰਹਿੰਦਾ ਉੱਥੋਂ, ਜਾਂ ਕਈ ਵਾਰੀ ਪਲਾਸਟਿਕ ਦਾ ਖਾਲੀ ਕੋਈ ਬਰਤਨ ਜਾਂ ਕੋਈ ਲਿਫਾਫਾ ਪਿਆ ਰਹਿੰਦਾ, ਉਹ 'ਚ ਬਰਸਾਤੀ ਪਾਣੀ ਆ ਗਿਆ ਜਾਂ ਵੈਸੇ ਪਾਣੀ ਪਾ ਕੇ ਰੱਖਤਾ, ਆਪਾਂ ਭੁੱਲ ਗਏ, ਬਾਅਦ 'ਚ ਉਹ 'ਚ ਪੈਦਾ ਹੁੰਦਾ। ਤੇ ਇਹ ਬਿਮਾਰੀ ਬੜੀ ਭਿਆਨਕ ਹੈ ਜੀ। ਉਹਦੀ ਕੰਪੇਨ ਜਿਹੜੀ ਹੈ ਉਹ ਪੂਰੇ ਨਾਭਾ ਦੇ ਵਿੱਚ ਅਸੀਂ ਪੂਰੇ ਵਿਧਾਨ ਸਭਾ ਚਲਾਈ ਹੈ। ਅੱਜ ਮੈਂ ਖੁਦ SMO madam civil ਹਸਪਤਾਲ ਨਾਭਾ, ਡਾਕਟਰ ਸਾਹਿਬਾਨ ਦੀ ਟੀਮ, ਸਾਡੀ ਸਾਰੀ ਟੀਮ ਜਿਹੜੀ ਆ ਆਪ ਵਿਜ਼ਿਟ ਕਰ ਰਹੀ ਹੈ। ਮੈਂ ਇਕੱਲੇ ਇਕੱਲੇ ਘਰ 'ਚ ਆਪ ਜਾ ਕੇ ਅਵੇਅਰ ਕਰ ਰਿਹਾ ਕਿ Dengue ਦਾ ਹਰ ਸ਼ੁੱਕਰਵਾਰ ਤੁਸੀਂ ਇੱਕ ਹਫ਼ਤੇ 'ਚ ਇੱਕ ਦਿਨ ਸਫਾਈ ਰੱਖਣੀ ਹੈ ਜੀ, ਔਰ ਜੇ ਤੁਸੀਂ ਸਫਾਈ ਰੱਖੋਗੇ ਤਾਂ ਸਮਝ ਲਓ Dengue ਤੋਂ ਤੁਹਾਨੂੰ ਨਿਜਾਤ ਮਿਲ ਜੂਗੀ। ਔਰ ਇਹਦੇ ਵਿੱਚ ਕੋਆਪਰੇਟ ਕਰਨ ਦੀ ਜ਼ਰੂਰਤ ਹੈ ਜੀ। ਅਸੀਂ ਛਿੜਕਾਅ ਵੀ ਸਪੈਸ਼ਲ ਕਰ ਰਹੇ ਹਾਂ ਗਲੀਆਂ ਨਾਲੀਆਂ ਦੇ ਵਿੱਚ ਜਿੱਥੇ ਮੱਛਰ ਦੀ ਸੰਭਾਵਨਾ ਪੈਦਾ ਹੋਣ ਦੀ, ਤੇ ਆਪ ਅਵੇਅਰ ਵੀ ਕਰ ਰਹੇ ਹਾਂ। ਸਾਡੀਆਂ ਮੈਡੀਕਲ ਟੀਮਾਂ ਜਿਹੜੀਆਂ ਨੇ, ਤਕਰੀਬਨ 10 ਤੋਂ 11 ਟੀਮਾਂ ਜਿਹੜੀਆਂ ਪ੍ਰੋਪਰ ਡੋਰ ਡੋਰ ਕੰਪੇਨ ਕਰ ਰਹੀਆਂ ਨੇ, ਔਰ ਖੁਦ ਮੈਂ ਆਪ ਆਇਆ ਤਾਂ ਕਿ ਨਾਭਾ ਦੀ ਸੰਗਤ ਨੂੰ ਅਵੇਅਰ ਕੀਤਾ ਜਾ ਸਕੇ। ਔਰ ਜਿਹੜਾ Dengue ਦਾ ਕਿਤੇ ਕੋਈ ਨੁਕਸਾਨ ਹੁੰਦਾ, ਸੈੱਲ ਘੱਟ ਜਾਂਦੇ, ਕਈ ਵਾਰੀ ਜ਼ਿੰਦਗੀ ਤੋਂ ਹੱਥ ਧੋਣੇ ਪੈਂਦੇ ਆ, ਉਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ।
ਡੋਰ ਟੂ ਡੋਰ ਅੱਗੇ ਵੀ ਕੰਟੀਨਿਊ ਰਹੂਗਾ ਜੀ?
ਬਿਲਕੁਲ ਕੰਟੀਨਿਊ ਰਹੂਗਾ ਜੀ, ਟੀਮਾਂ ਦੀ ਡਿਊਟੀ ਹੈ ਔਰ ਮੈਂ ਵੀ ਚੈੱਕ ਕਰਦਾ ਰਹੂੰਗਾ। ਅੱਜ ਮੈਂ ਖੁਦ ਆਇਆ ਜੀ ਚੈੱਕ ਕਰਨ ਔਰ ਖੁਦ ਨਾਲ ਹੋ ਕੇ ਘਰਾਂ ਦੇ ਵਿੱਚ ਚੈੱਕ ਕੀਤਾ। ਆ ਬੇਬੇ ਸਾਡੇ ਨਾਲ ਖੜੀ ਹੈ, ਕਹਿੰਦੇ ਜੀ ਸਾਡੇ ਘਰੇ ਸਾਰਾ ਠੀਕ ਠਾਕ ਹੈ। ਇਦਾਂ ਦੀ ਚੰਗੀ ਗੱਲ ਹੈ ਜੀ, ਜਦੋਂ ਆਪਾਂ ਅਵੇਅਰ ਹੋਵਾਂਗੇ, ਇਹ ਗੱਲ ਤਾਂ ਸੁਚੇਤ ਹੋਣ ਦੀ ਹੈ। ਹਫ਼ਤੇ 'ਚ ਇੱਕ ਦਿਨ ਆਪਾਂ ਚੈਕਿੰਗ ਕਰਨੀ ਹੈ ਕਿ ਠੀਕ ਠਾਕ ਰਹੇ ਸਾਰਾ ਕੁਛ, ਤਾਂ Dengue ਤੋਂ ਬਚਿਆ ਜਾ ਸਕਦਾ।
ਜਿਹੜੇ ਇਹਨਾਂ ਨੂੰ ਪਾਲਣਾ ਨਹੀਂ ਕਰਦੇ ਤੇ ਕੀ ਉਹਨਾਂ ਨੂੰ ਅੱਗੇ ਕੀ?
ਦੇਖੋ, ਅਗਰ ਪਾਲਣਾ ਨਹੀਂ ਕਰਦੇ ਤਾਂ ਮੈਡੀਕਲ ਟੀਮ ਜਿਹੜੀ ਹੈ ਦੁਬਾਰਾ ਚੈੱਕਅਪ ਕਰੇਗੀ। ਉਹ 'ਚ ਅਗਰ ਫਿਰ ਵੀ ਗਲਤ ਪਾਇਆ ਗਿਆ, ਜਿਵੇਂ ਅੱਜ ਇੱਕ ਫਰਿੱਜ ਦੇ ਵਿੱਚ ਲਾਰਵਾ ਸੀਗਾ, ਉੱਥੇ ਦਵਾਈ ਪਾ ਦਿੱਤੀ ਗਈ, ਇਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਖਿਆਲ ਰੱਖਣਾ, ਦੁਬਾਰਾ ਹਫ਼ਤੇ ਬਾਅਦ ਚੈੱਕ ਕਰਾਂਗੇ। ਅਗਰ ਦੁਬਾਰਾ ਫਿਰ ਪ੍ਰੋਬਲਮ ਆਈ ਤਾਂ ਫਿਰ ਮੈਡੀਕਲ ਟੀਮ ਵੱਲੋਂ ਇੱਕ ਨੋਟਿਸ ਜਾਂਦਾ, ਜਿੱਥੇ ਨਗਰ ਕੌਂਸਲ ਉੱਤੇ ਕਾਰਵਾਈ ਕਰਦੀ ਹੈ, ਜੁਰਮਾਨਾ ਵੀ ਕੀਤਾ ਜਾਂਦਾ।
ਪੰਜਾਬ ਦੀ ਚੋਣਾਂ ਨੂੰ ਕਿਸ ਤਰ੍ਹਾਂ ਤਿੰਨ ਤੇ ਅੱਗੇ ਆ ਜੇ ਇੱਕ ਤੇ ਪਛੜ ਰਹੀ ਹੈ?
ਦੇਖੋ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬੜੀ ਅੱਛੇ ਤਰੀਕੇ ਨਾਲ, ਮਜ਼ਬੂਤ ਤਰੀਕੇ ਨਾਲ ਜਿਹੜੀ ਇਲੈਕਸ਼ਨ ਲੜੀ ਹੈ। ਅੱਜ ਰਿਜ਼ਲਟ ਆ ਰਹੇ ਨੇ, ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਮੈਂ ਉਮੀਦ ਕਰਦਾ ਕਿ ਸਾਰੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਅੱਛੇ ਤਰੀਕੇ ਨਾਲ ਜਿੱਤੇ ਔਰ ਜਿਹੜਾ 2.5 ਸਾਲ ਦਾ ਕਾਰਜਕਾਲ ਹੈ ਆਮ ਆਦਮੀ ਪਾਰਟੀ ਦਾ, ਉਹਦੇ ਤੇ ਵੀ ਇੱਕ ਮੋਹਰ ਹੈ ਇਹ। ਔਰ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਸਿਰਫ ਪਹਿਲਾਂ ਜਿਹੜੀ ਬਰਨਾਲਾ ਸੀਟ ਆ ਉਹ ਮੀਤ ਹੇਅਰ ਸਾਹਿਬ ਦੇ ਐਮਪੀ ਬਣਨਾ ਖਾਲੀ ਹੋਈ ਹੈ, ਬਾਕੀ ਜਿਹੜੀਆਂ ਸੀਟਾਂ ਨੇ ਤਿੰਨ ਉਹ ਕਾਂਗਰਸ ਦੀਆਂ ਨਹੀਂ ਸੀ ਆਲਰੇਡੀ, ਪਰ ਆਮ ਆਦਮੀ ਪਾਰਟੀ ਉਹਨਾਂ ਤੇ ਵੀ ਲੀਡ ਬਣਾ ਰਹੀ ਹੈ। ਤਾਂ ਇਹਦਾ ਮਤਲਬ ਆਮ ਪਾਰਟੀ ਚੜ੍ਹਤ ਹੈ। ਭਗਵੰਤ ਮਾਨ ਸਾਹਿਬ ਦੇ ਕੀਤੇ ਕੰਮ ਜਿਹੜੇ ਲੋਕਾਂ ਨੂੰ ਪਸੰਦ ਆ ਰਹੇ ਨੇ ਔਰ ਪ੍ਰਮਾਤਮਾ ਕਿਰਪਾ ਕਰੇ ਤੇ ਸਾਡੇ ਡਿੰਪੀ ਢਿੱਲੋਂ ਜੀ ਤੇ ਰੰਧਾਵਾ ਸਾਹਿਬ ਡੇਰਾ ਬਾਬਾ ਨਾਨਕ ਤੋਂ, ਸਾਡੇ ਇਸ਼ਾਂਕ ਚੱਬੇਵਾਲ ਚੱਬੇਵਾਲ ਤੋਂ ਤੇ ਹਰਿੰਦਰ ਧਾਰੀਵਾਲ ਬਰਨਾਲੇ ਤੋਂ ਪ੍ਰਮਾਤਮਾ ਨਾਲ ਜਿੱਤ ਹਾਸਲ ਕਰੇ ਔਰ ਸਾਰੇ ਜਿਹੜੇ ਆਪਣੇ ਆਪਣੇ ਹਲਕੇ ਦੀ ਸੇਵਾ ਕਰਨ।
ਬੀਜੇਪੀ ਕਹਿ ਰਹੀ ਸੀ ਕਿ ਅਸੀਂ ਖਾਤਾ ਖੋਲਾਂਗੇ, ਉਹਨਾਂ ਦਾ ਖਾਤਾ ਵੀ ਦਾ ਨਜ਼ਰ ਨਹੀਂ ਆਇਆ।
ਦੇਖੋ, ਜਿਹੜੀ ਇੱਕ ਹਰੇਕ ਪਾਰਟੀ ਦੀ ਇਹ ਰਣਨੀਤੀ ਹੁੰਦੀ ਹੈ ਕਿ ਕੁਛ ਨਾ ਕੁਛ ਕਹਿਣਾ ਹੁੰਦਾ ਜਾਂ ਉਹਨਾਂ ਨੇ ਆਪਣੀ ਹਾਜ਼ਰੀ ਲਾਉਣੀ ਹੁੰਦੀ ਹੈ ਮੀਡੀਆ ਦੇ ਵਿੱਚ, ਪਰ ਸੱਚਾਈ ਇਹ ਹੈ ਕਿ ਸੱਤਾਧਾਰੀ ਪਾਰਟੀ ਜਦੋਂ ਰਾਜ ਕਰ ਰਹੀ ਹੈ ਤਾਂ ਉਹਦੇ ਮੁਤਾਬਕ ਹੀ ਚੱਲਣ ਵਿੱਚ ਫਾਇਦਾ ਹੈ ਜੀ। ਇਹ ਪਿੰਡਾਂ ਦੇ ਲੋਕ ਵੀ ਜਾਣਦੇ ਆ, ਸ਼ਹਿਰਾਂ ਦੇ ਲੋਕ ਵੀ ਜਾਣਦੇ ਆ, ਕਿਉਂਕਿ ਕੰਮ ਉਦੋਂ ਹੋਣਗੇ ਜਦੋਂ ਸਰਕਾਰ ਗ੍ਰਾਂਟਾਂ ਦੇਊਗੀ, ਸਰਕਾਰ ਦੇ ਨਾਲ ਮਿਲ ਕੇ ਆਪਾਂ ਚੱਲਾਂਗੇ। ਜੇ ਆਪਾਂ ਆਪੋਜੀਸ਼ਨ ਘਟਾ ਤੀ ਤਾਂ ਉਹ ਪ੍ਰੋਪਰ ਗ੍ਰਿਪ ਹੀ ਨਹੀਂ ਬਣ ਪਾਉਂਦਾ, ਜਿਹਦਾ ਨੁਕਸਾਨ ਲੋਕਾਂ ਨੂੰ ਹੁੰਦਾ। ਇਹ ਅਸੀਂ ਗੱਲ ਆਲਰੇਡੀ ਕਹਿੰਦੇ ਰਹੇ ਹਾਂ ਆਪਣੀ ਕੰਪੇਨ ਦੇ ਵਿੱਚ, ਡੋਰ ਟੂ ਡੋਰ ਕੰਪੇਨ ਦੇ ਵਿੱਚ ਵੀ, ਰੈਲੀਆਂ ਦੇ ਵਿੱਚ ਵੀ, ਨੁੱਕੜ ਮੀਟਿੰਗਾਂ ਦੇ ਵਿੱਚ ਵੀ। ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਵੀ ਗੱਲ ਕਹੀ ਹੈ, ਭਗਵੰਤ ਮਾਨ ਸਾਹਿਬ ਜੀ ਨੇ ਵੀ ਗੱਲ ਕਹੀ ਹੈ ਔਰ ਉਹਦਾ ਅਸਰ ਹੈ ਜੀ ਪੂਰਾ। ਆਮ ਆਦਮੀ ਪਾਰਟੀ ਜਿਹੜੀ ਹੈ ਪਹਿਲਾਂ 92 ਸੀ ਜੀ, ਤਾਂ ਹੁਣ ਆਮ ਪਾਰਟੀ ਉਸ ਤੋਂ ਅੱਗੇ ਵਧ ਰਹੀ ਹੈ।
ਇਹ ਜਿਹੜਾ Dengue ਦੀ ਰੋਕਥਾਮ ਲਈ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਜਿਹੜੇ Dengue ਹੈ ਪ੍ਰੀਵੈਂਸ਼ਨ ਨਾਲ ਹੀ ਹੋ ਸਕਦਾ। ਤੇ ਸਾਡੀਆਂ ਟੀਮਾਂ ਤਾਂ ਰੋਜ਼ ਜਾਂਦੀਆਂ। ਅੱਜ ਸਾਨੂੰ ਬੜਾ ਉਹ ਹੋਇਆ ਕਿ ਸਾਡੇ ਜਿਹੜੇ ਐਮਐਲਏ ਦੇਵਮਾਨ ਜੀ ਜਾ ਰਹੇ ਹੈ ਤੇ ਇਹਦੇ ਨਾਲ ਲੋਕਾਂ ਨੂੰ ਬੜਾ ਉਹ ਹੋਏਗਾ, ਕਿਉਂਕਿ ਜੇ ਸਾਡੇ ਜਿਹੜਾ ਹੈਗਾ ਜੇ ਕਿਤੇ ਵੀ ਜਿਵੇਂ ਪੋਜ਼ੀਟਿਵ ਜਿਹੜਾ ਹੈਗਾ, ਜੇ 10 ਘਰ ਵੀ ਸਾਡੇ ਇਹਨਾਂ ਕਰਕੇ ਉਹ ਹੋ ਗਏ ਤਾਂ 10 ਨਾਲ ਅੱਗੇ ਉਹ ਹੋਏਗੀ। ਕਿ ਸਾਨੂੰ ਬੜਾ ਹੋਇਆ ਕਿ ਅਸੀਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੇ ਅੱਜ ਨਾਲ ਟੀਮ ਦੇ ਸਾਡੇ ਨਾਲ ਸਰਵੇ ਤੇ ਹੋ ਗਏ।
ਪ੍ਰੀਕੋਸ਼ਨ ਕੀ ਕੀ ਵਰਤਣੀ ਚਾਹੀਦੀ ਹੈ?
ਪ੍ਰੀਕੋਸ਼ਨ ਇਹ ਹੈ ਕਿ ਆਪਾਂ ਨੂੰ ਮੱਛਰ ਤੋਂ ਬਚਾਉ ਲਈ ਪੂਰੇ ਕੱਪੜੇ ਪਾਉਣੇ ਚਾਹੀਦੇ ਆ, ਪੂਰੀਆਂ ਬਾਹਾਂ ਦਾ ਕੱਪੜੇ ਪਾਉਣੇ ਚਾਹੀਦੇ ਨੇ ਤੇ ਜਦੋਂ ਵੀ ਕੋਈ ਆਪਾਂ ਨੂੰ ਬੁਖਾਰ, ਸਿਰ ਦਰਦ ਲੱਗਦਾ ਤਾਂ ਆਪਾਂ ਨੂੰ ਡਾਕਟਰੀ ਜਾਂਚ ਕਰਾਉਣੀ ਚਾਹੀਦੀ ਹੈ, ਇੱਧਰ ਉੱਧਰ ਨਹੀਂ ਜਾਣਾ ਚਾਹੀਦਾ। ਸਿਵਲ ਹਸਪਤਾਲ ਨਾਭਾ 'ਚ ਆਪਣੇ ਜਿਹੜਾ ਟੈਸਟ ਹੈ ਇਹ ਫ੍ਰੀ ਹੁੰਦਾ, ਜੇ ਆਪਾਂ ਬਾਹਰੋਂ ਕਰਾਉਂਦੇ 600 ਦਾ ਤੇ ਅੰਦਰ ਫ੍ਰੀ ਹੁੰਦਾ ਸਾਡੇ। ਤੇ ਜਦੋਂ ਫ੍ਰੀ ਹੋਏਗਾ ਫਿਰ ਅਸੀਂ ਟੈਸਟ 'ਚ ਉਹਦੇ ਜਾ ਕੇ ਉਸ ਘਰ ਦੇ ਆਲੇ ਦੁਆਲੇ ਉਸਦਾ ਪਹਿਲਾਂ ਸਰਵੇ ਕਰਦੇ ਹਾਂ ਵੀ ਹੋਰ ਤਾਂ ਨਹੀਂ ਪੋਜ਼ੀਟਿਵ, ਤੇ ਉੱਥੇ ਦਵਾਈ ਵੀ ਛਿੜਕਾਈ ਜਾਂਦੀ ਹੈ ਤੇ ਫਿਰ ਉਹਦੇ ਨਾਲ ਜਿਹੜਾ ਹੈਗਾ ਬਚਾਓ ਉੱਥੇ ਹੀ ਉਹਦਾ ਹੈਗਾ ਬਚਾਓ ਹੋ ਜਾਂਦਾ ਤੇ ਫਿਰ ਅਸੀਂ ਉਹਨੂੰ ਜੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਦਾਖਲ ਵੀ ਕਰ ਸਕਦੇ।
ਕਿੰਨੇ ਕੁ Dengue ਦੇ ਕੇਸ?
ਸਾਡੇ ਕੋਲ ਜਿਹੜੇ ਹੈਗੇ ਆ 2 296 ਦੇ ਟੈਸਟ ਹੋਏ ਹੈ ਸਿਵਲ ਹਸਪਤਾਲ ਨਾਭਾ 'ਚ, 89 ਪੋਜ਼ਿਟਿਵ ਆਏ ਹੈ ਤੇ ਹਾਲ ਤੱਕ ਸਿਰਫ ਇੱਕ ਪੇਸ਼ੈਂਟ ਨੂੰ ਐਡਮਿਸ਼ਨ ਕਰਨ ਦੀ ਲੋੜ ਪਈ ਹੈ।
ਨਾਲੇ ਤਾਂ ਫਰਿੱਜ, ਨਾਲੇ ਅੰਦਰ ਕਮਰੇ ਸਾਰੇ, ਨਾਲੇ ਰਸੋਈ ਵੀ ਸਾਫ਼ ਰੱਖੋ, ਵੀ ਨਾਲੇ ਮਨੀ ਪਲਾਂਟ ਹੌਲਾ ਕਰੋ, ਭਾਰੀ ਆ। ਫਿਰ ਆ ਉਰੇ ਬੂਟੇ ਵੀ ਦੇਖ ਕੇ ਗਏ ਨੇ, ਆਹ ਬਾਥਰੂਮ ਵੀ ਸਾਰਾ ਦੇਖ ਕੇ ਗਏ।
ਤੁਹਾਨੂੰ ਕੀ ਕੀ ਸੁਚੇਤ ਕਰਕੇ ਗਏ ਨੇਗੇ?
ਵੀ ਗਾਹਾਂ ਸਫਾਈ ਰੱਖੋ, ਜਿੰਨੀ ਸਭ ਤੋਂ ਸਫਾਈ ਰੱਖੀ ਜਾਵੇ ਉਨੀ ਠੀਕ ਹੈ। ਫਰਿੱਜ ਦੇ ਮਗਰਲੇ ਪਾਸੇ ਪਾਣੀ ਨਾ ਖੜੇ, ਜਿਹੜੇ ਵਿੱਚ ਉਹ ਹੁੰਦਾ ਵੀ ਹੋਰ ਸਭ ਠੀਕ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਐਮਐਲਏ ਆਪ ਖੁਦ ਆਪ ਫਿਰਦੇ ਨੇ?
ਹਾਂ। ਹਾਂ, ਸਾਰੇ ਦੇਖ ਕੇ ਗਏ, ਸਾਰੇ ਅੰਦਰ ਵੜ ਕੇ।
ਇਹ ਪਹਿਲੇ ਐਮਐਲਏ ਨੇ ਮਤਲਬ ਦੇਖਦੇ ਫਿਰਦੇ ਨੇ ਆਪ ਖੁਦ।
ਨਾ ਨਾ, ਠੀਕ ਹੈ, ਫਿਰ ਪਹਿਲੀ ਹੋਣਗੇ ਵੱਡੇ ਵੱਡੇ, ਦੇਖਦੇ ਫਿਰਦੇ ਨੇ ਕਿ ਸਾਰਾ ਚੈੱਕ ਕਰਦੇ ਫਿਰਦੇ ਨੇ ਕਿ ਸਭ ਠੀਕ ਦੇਖਿਆ ਇਹਨੇ ਵਧੀਆ। ਮੈਂ ਬਥੇਰਾ ਕਹਿ ਵੀ ਚਾਹ ਪਾਣੀ ਭਾਈ ਹੋਰ ਨਹੀਂ, ਕਹਿੰਦੇ ਸਾਨੂੰ ਚਾਹ ਪਾਣੀ ਚਾਹੀਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।